ਆ ਕਾਮੇਡੀਅਨ ਪ੍ਰਤੀਸ਼ ਨਰੂਲਾ ਕਹਿੰਦਾ, "लुधियाना जाता हूं, क्या खाना होता है, ओए होए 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 होए।" कहता, "लुधियाने के लोगों ने A B C D change कर रखी है। मेरा जीजा मेरे भांजे को कहता, A for Aman chicken, B for Baba chicken, C for Chawla chicken, D for, ਉਹ ਇੰਨਾ ਖਾਣ ਤੋਂ ਬਾਅਦ ਕੁਝ ਪੀਓਗੇ ਵੀ, D for daaru।" ਸੋ ਇਹ ਮਸ਼ਹੂਰੀ ਹੈ ਜੀ ਲੁਧਿਆਣਾ ਦੇ ਖਾਣ ਪੀਣ ਦੀ। ਤੇ ਨਾਲੇ ਪ੍ਰਤੀਸ਼ ਨਰੂਲਾ ਜਿਹੜਾ ਲੁਧਿਆਣੇ ਆਂਦਾ ਰਹਿੰਦਾ ਹੈ, ਦੇਖੋ ਕਿੰਨੀ ਤਾਰੀਫ ਕਰ ਰਿਹਾ ਸਾਡੇ ਖਾਣੇ ਦੀ। ਜੇ ਮੇਰੀ ਗੱਲ ਤੇ ਵਿਸ਼ਵਾਸ ਨਹੀਂ, ਆਪ ਹੀ ਸੁਣ ਲਓ ਕੀ ਕਹਿ ਰਿਹਾ।
लुधियाना पाजी, मैं जाता हूँ लुधियाना, अमृतसर, जलंधर का खाना, ओए होए होए, मतलब मेरा दिल खुश हो जाता है सच्ची, है ना। लुधियाना में A B C D change कर रखी है इन्होंने। मेरा जीजा मेरे भांजे को A B C D सिखा रहा है, उसको कह रहा है A for Aman chicken, B for Baba chicken, C for Chawla chicken. वो कहता पापा डी, कहता इतना चिकन खाएगा पिएगा कुछ नहीं, डी फॉर दारू।
ਅੱਛਾ, ਲੁਧਿਆਣੇ ਦੇ ਵਿੱਚ ਸਿਲਵਰ ਆਰਕ ਮਾਲ ਦੇ ਵਿੱਚ ਪੈਟਸ ਅਲਾਉ ਕਰ ਦਿੱਤੇ ਗਏ ਆ, ਯਾਨੀ ਕਿ ਕੁੱਤੇ, ਬਿੱਲੀ, ਹੋਰ ਵੀ ਜਿਹੜੇ ਜਾਨਵਰ ਅਗਰ ਤੁਸੀਂ ਪਾਲੇ ਹੋਏ ਆ ਤਾਂ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ। ਇਹ ਅਸੀਂ ਖਬਰ ਪਾਈ, ਇਹ ਖਬਰ ਪਾਉਣ ਤੋਂ ਬਾਅਦ ਸਾਨੂੰ ਇੰਨੇ ਕਮੈਂਟਸ ਆਏ, ਇੰਨੇ ਫੋਨ ਆਏ, ਇੰਨੇ ਸਵਾਲ ਆਏ। ਕੋਈ ਆਖਣ ਡਿਆ ਕਿ ਕਿਆ ਮੈਂ ਆਪਦੀ ਮੱਝ ਲੈ ਕੇ ਜਾ ਸਕਦਾ, ਕੋਈ ਮੈਂ ਆਪਦੀ ਲਵੇਰੀ ਗਾਂ ਲੈ ਕੇ ਜਾ ਸਕਦਾ ਅੰਦਰ ਸੈਰ ਕਰਾਉਣ, ਤੇ ਇੰਨੇ ਵੱਖਰੇ ਵੱਖਰੇ ਸਵਾਲ ਆਏ। ਹੁਣ ਮੈਨੂੰ ਨਹੀਂ ਪਤਾ ਇਹਦੇ ਬਾਰੇ ਕੀ ਇਹਨਾਂ ਦਾ ਪ੍ਰੋਟੋਕਾਲ ਹੈ ਕਿ ਬਈ ਖਾਲੀ ਪੈਟਸ ਲੈ ਕੇ ਜਾ ਸਕਦੇ ਆ ਕਿ ਤੁਸੀਂ ਵੱਡੇ ਪੈਟਸ ਵੀ ਲੈ ਕੇ ਜਾ ਸਕਦੇ ਹੋ। ਵੈਸੇ ਮੈਂ ਦੇਖਿਆ ਲੋਕੀ ਸਵਾਦ ਹੀ ਲੈਂਦੇ ਆ। ਆਫ ਕੋਰਸ ਇਹ ਕਾਮਨ ਜਿਹੀ ਗੱਲ ਹੈ, ਆਬਵੀਅਸ ਗੱਲ ਹੈ ਕਿ ਬਈ ਮੱਝ, ਡੰਗਰ, ਗਾਵਾਂ ਲੈ ਕੇ ਲੋਕੀ ਤਾਂ ਨਹੀਂ ਉੱਤੇ ਜਾਣਗੇ ਮਾਲ ਦੇ ਅੰਦਰ। ਇਹ ਤਾਂ ਸਿਰਫ ਜਿਹੜੇ ਸਰਾਭਾ ਨਗਰ, ਸਨ ਵਿਊ, ਉੱਥੇ ਜਿਹੜੇ ਸੋਹਣੇ ਸੋਹਣੇ ਕੁੜੀਆਂ ਤੇ ਮੁੰਡੇ ਰਹਿੰਦੇ ਨੇ, ਉਹ ਜਿਹੜੇ ਛੋਟੇ ਛੋਟੇ ਕਿਊਟ ਕਿਊਟ ਪੈਟਸ ਦੇ ਨਾਲ, ਡੌਗਸ ਦੇ ਨਾਲ ਆਣਗੇ, ਇਹ ਉਹਨਾਂ ਨੂੰ ਐਂਟਰੀ ਮਿਲਣੀ ਹੈ। ਇਹ ਕਿੱਥੇ ਪੇਂਡੂਆਂ ਦੀ ਗਾਵਾਂ ਮੱਝਾਂ ਨੂੰ ਕਿੱਥੇ ਐਂਟਰੀ ਮਿਲ ਜਾਣੀ ਹੈ, ਇਹ ਤਾਂ ਪਤਾ ਗੱਲ ਹੈ। ਲੇਕਿਨ ਫਿਰ ਵੀ ਲੋਕੀ ਹਟਦੇ ਕਿੱਥੇ ਹੈ, ਟਲਦੇ ਕਿੱਥੇ ਹੈ। ਇਹ ਕਮੈਂਟਾਂ ਤੇ ਕਮੈਂਟ ਜੀ, ਇੰਨੇ ਕਮੈਂਟ ਆ ਜੀ। ਮੈਨੂੰ ਹੁਣ ਇੰਜ ਜਾਪਣ ਲੱਗ ਗਿਆ ਲੁਧਿਆਣੇ ਦੇ ਵਿੱਚ ਪੈਟ ਲਵਰ ਕੁਝ ਜ਼ਿਆਦਾ ਹੀ ਨੇ। ਪੂਰੇ ਨਾਰਥ ਦਾ ਸਭ ਤੋਂ ਪਹਿਲਾ ਡੌਗ ਪਾਰਕ ਲੁਧਿਆਣਾ, ਪੰਜਾਬ ਦਾ ਸਭ ਤੋਂ ਪਹਿਲਾ ਪੈਟ ਫ੍ਰੈਂਡਲੀ ਮਾਲ ਲੁਧਿਆਣਾ। ਇੱਥੇ ਬੰਦੇ ਭਾਵੇਂ ਤੁਹਾਨੂੰ ਘੰਟਾ ਘਰ ਥੱਲੇ ਜਾਂ ਉੱਚਾ ਪੁਲ ਥੱਲੇ ਸੁੱਤੇ ਮਿਲ ਜਾਣਗੇ ਰਾਤ ਨੂੰ, ਪਰ ਪੈਟਸ ਦਾ ਇੱਥੇ ਪੂਰਾ ਖਿਆਲ ਰੱਖਿਆ ਜਾ ਰਿਹਾ ਹੈ। Hats off. ਅੱਛਾ, ਜਿਹੜਾ ਤਾਂ ਸਰਾਭਾ ਨਗਰ ਸਨਵਿਊ ਟਾਈਪ ਦਾ ਕਰਾਊਡ ਹੈ, ਉਹ ਤਾਂ ਕਹਿ ਰਿਹਾ, "Oh wow, what a decision, great decision, Ludhiana improve ਕਰ ਰਿਹਾ, ਲੁਧਿਆਣਾ ਡਿਵੈਲਪਡ ਹੋ ਰਿਹਾ।" ਉਹ ਤਾਂ ਸਾਰੇ ਇਹੀ ਕਹਿ ਰਹੇ ਨੇ। ਪਰ ਕੁਝ ਲੋਕ ਹੈਗੇ ਨੇ ਵਾਕਈ ਚਿੰਤਿਤ ਨੇ। ਉਹ ਕਹਿੰਦੇ ਜੇ ਪੈਟਸ ਚਲੇ ਗਏ ਅੰਦਰ ਤੇ ਕਾਫੀ ਸਾਰੇ ਹੋ ਜਾਣੇ ਆ, ਤਾਂ ਕੋਈ ਹੈਰਾਨੀ ਦੀ ਗੱਲ ਨਹੀਂ ਹੋਏਗੀ ਲੋਕਾਂ ਦੇ ਖਾਣੇ ਦੇ ਵਿੱਚ ਕਿਤੇ ਫੂਡ ਕੋਰਟ ਦੇ ਵਿੱਚ ਡੌਗ ਦੇ ਹੇਅਰ ਜਾਂ ਕੈਟ ਦਾ ਫਰ ਕੁਝ ਵੀ ਹੋ ਸਕਦਾ ਅੰਦਰ। ਬਾਕੀ ਇਹ ਤਾਂ ਸਿਰਫ ਮਜ਼ਾਕ ਦੀ ਗੱਲ ਹੈ। ਹੋਪਫੁਲੀ ਇਹਦਾ ਕੋਈ ਪ੍ਰਬੰਧ ਜ਼ਰੂਰ ਕੀਤਾ ਹੋਏਗਾ, ਕਿਉਂਕਿ ਕਈ ਵਾਰ ਨੇਚਰਸ ਕਾਲ ਡੌਗਸ ਨੂੰ ਵੀ ਆ ਜਾਂਦੀ ਹੈ, ਤਾਂ ਉਹਦਾ ਕੀ ਪ੍ਰਬੰਧ ਹੈ ਉਹ ਤਾਂ ਦੇਖਣਾ ਪਵੇਗਾ। ਉਮੀਦ ਕਰਦੇ ਹਾਂ ਜਿਹੜਾ ਫੈਸਲਾ ਹੈ ਇਹ ਚੰਗਾ ਰਹੇਗਾ ਲੁਧਿਆਣੇ ਲਈ, ਤੇ ਜੇ ਤਾਂ ਸਕਸੈਸਫੁਲ ਰਿਹਾ ਹੋਰ ਵੀ ਮਾਲਸ ਇਹਨੂੰ ਅਪਣਾਉਣਗੇ, ਨਹੀਂ ਤਾਂ ਫਿਰ ਖੈਰ ਹੀ ਹੈ।